ਮੰਨ ਲਓ ਆਪਾਂ 1000 ਕਿਲੋਮੀਟਰ ਗੱਡੀ ਚੱਲ ਜਾਂਦੀ ਆ, ਫਿਰ ਉਹਦੇ ਵਾਸਤੇ ਆਪਾਂ ਨੂੰ ਕੀ ਹਿਸਾਬ ਦਾ ਨਹੀਂ? ਮੰਨ ਲਓ 10,000 ਚੱਲਦੀ ਆ ਹਰੇਕ ਗੱਡੀ ਜਾਂ 15,000 ਚੱਲਦੀ ਆ, ਆਪਾਂ ਕੰਪਨੀ ਕਹਿੰਦੀ ਆ 15,000 ਕਿਲੋਮੀਟਰ ਬਾਅਦ ਸਾਡੇ ਕੋਲ ਆਓ, 10,000 ਬਾਅਦ ਆਓ।
ਹਾਂਜੀ।
1000 ਕਿਲੋਮੀਟਰ ਜਾ ਕੇ ਚੱਲ ਕੇ ਵੀ ਆਪਾਂ ਨੂੰ ਕੁਝ ਦੇਖਣਾ ਚਾਹੀਦਾ ਗੱਡੀ ਦਾ ਹੋਰ ਸਪੈਸ਼ਲ?
ਆਪਾਂ ਕਹਿ ਦਿੰਦੇ ਹਾਂ, ਅਸੀਂ ਗੱਡੀ ਸਾਡੀ 2000 ਚੱਲੀ ਆ ਜੀ, ਇਹਨੂੰ ਕੀ ਹੋਇਆ?
ਇਹਨੂੰ ਕੀ ਲੋੜ ਆ ਸਰਵਿਸ ਦੀ?
ਹਾਂ।
ਇਹ ਕਹਿ ਰਹੇ ਨੇ ਵੀ ਇਹਦਾ ਰੀਜ਼ਨ ਦੱਸੋ।
ਏਅਰ ਫਿਲਟਰ ਸਾਫ਼ ਕਰਨ ਦਾ ਵੀ ਤਰੀਕਾ ਵਾ।
ਮੇਨ ਇਹ ਚੀਜ਼ ਆ ਵੀ ਦੇਖੋ, ਇੰਜਨ ਡਾਊਨ ਨਹੀਂ ਮੰਨਿਆ ਜਾ ਸਕਦਾ ਜੇ ਬਲੋ ਮਾਰਦੀ ਆ। ਆਪਾਂ ਨੂੰ ਕੀ ਸਾਵਧਾਨੀ ਰੱਖਣੀ ਚਾਹੀਦੀਆਂ ਨੇ ਜਦੋਂ ਆਪਾਂ ਗੱਡੀ ਸਵੇਰ ਤੋਂ ਆਪਾਂ ਸਟਾਰਟ ਹੋ ਜਾਈਏ ਮੰਨ ਲਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਬਹੁਤ ਖਾਸ ਹੈ। ਵੀਡੀਓ ਹੈਗੀ ਆ ਇੰਜਨ ਅਵੇਅਰਨੈਸ। ਮਤਲਬ ਆਪਾਂ ਆਮ ਤੌਰ ਤੇ ਹਰੇਕ ਸਾਡੇ ਕੋਲ ਬਹੁਤ ਕਸਟਮਰ ਆਉਂਦੇ ਨੇ ਜਿਹੜੇ ਆ ਕੇ ਕਹਿੰਦੇ ਨੇ ਵੀ ਸਾਨੂੰ ਇੰਜਨ ਬਾਰੇ ਜਾਣਕਾਰੀ ਦਿਓ ਜੀ, ਇੰਜਨ ਬਲੋ ਕਿਵੇਂ ਚੈੱਕ ਕਰੀਦੀ ਆ, ਡਿਪ ਸਟਿੱਕ ਚੋਂ ਗੇਜ ਕੱਢ ਕੇ ਬਲੋ ਮਾਰਦੀ ਆ, ਕਿਉਂ ਮਾਰਦੀ ਆ ਜੀ, ਇੰਜਨ ਡਾਊਨ ਮੰਨਿਆ ਜਾਵੇ ਜਾਂ ਨਹੀਂ ਮੰਨਿਆ ਜਾਵੇ। ਨਵੀਂ ਗੱਡੀ ਸ਼ੋਰੂਮ ਚੋਂ ਕਢਾਈ ਆ, ਨਾਲ ਦੀ ਨਾਲ ਬਲੋ ਮਾਰ ਰਹੀ ਆ, ਕਿਉਂ ਮਾਰ ਰਹੀ ਹੈ, ਕੀ ਉਹਦਾ ਇੰਜਨ ਡਾਊਨ ਮੰਨਿਆ ਜਾਵੇ? ਕਈ ਗੱਡੀਆਂ ਹੈਗੀਆਂ ਨੇ ਜਿਹੜੀਆਂ ਬਹੁਤ ਚੱਲ ਕੇ 2 ਲੱਖ ਕਿਲੋਮੀਟਰ ਚੱਲ ਕੇ, ਲੱਖ ਕਿਲੋਮੀਟਰ ਚੱਲ ਕੇ ਬਲੋ ਮਾਰਨ ਲੱਗ ਜਾਂਦੀਆਂ ਨੇ, ਕੀ ਉਹਦਾ ਇੰਜਨ ਡਾਊਨ ਮੰਨਿਆ ਜਾਵੇ? ਗੱਡੀ ਦੀ ਕੇਅਰ ਕਿਵੇਂ ਕਰੀ ਜਾਵੇ? ਮਤਲਬ ਇੱਕ ਆਮ ਸਵਾਲ, ਇੱਕ ਏਜੰਸੀਆਂ ਵੀ ਨਹੀਂ ਇਹ ਚੀਜ਼ ਦੱਸਦੀਆਂ ਹੈਗੀਆਂ ਤੁਹਾਨੂੰ ਵੀ ਗੱਡੀ ਦੀ ਕੇਅਰ, ਗੱਡੀ ਦਾ ਇੰਜਨ ਦੀ ਹੈਲਥ ਨੂੰ ਕਿਵੇਂ ਮੇਨਟੇਨ ਕੀਤਾ ਜਾਵੇ। ਉਹ ਵਰਕਸ਼ਾਪ 'ਚ ਲੈ ਕੇ ਜਾਵਾਂਗੇ ਜਿਨ੍ਹਾਂ ਦੀ ਤੀਜੀ ਪੀੜ੍ਹੀ ਇਹ ਕੰਮ ਕਰ ਰਹੀ ਹੈ ਇਸ ਟਾਈਮ। ਇੰਜਨ ਦਾ ਉਹਨਾਂ ਨੂੰ ਮਤਲਬ ਨਟ ਨਟ ਦਾ ਪਤਾ, ਪੁਰਜੇ ਪੁਰਜੇ ਦਾ ਪਤਾ, ਤੇ ਉਹਨਾਂ ਦੀ ਆਪਾਂ ਓਪੀਨੀਅਨ ਲਵਾਂਗੇ ਇਸ ਵਿਸ਼ੇ ਦੇ ਉੱਪਰ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਕਿਉਂਕਿ ਐਂਡ ਵਾਲਾ ਪੁਆਇੰਟ ਵੀ ਬਹੁਤ ਇੰਪੋਰਟੈਂਟ ਹੈ। ਮਤਲਬ ਐਂਡ ਤੱਕ ਵੀਡੀਓ ਨੂੰ ਦੇਖਣਾ ਬਹੁਤ ਜ਼ਰੂਰੀ ਹੈ। ਤੁਹਾਡੇ ਮਤਲਬ ਦੀ ਵੀਡੀਓ ਹੈ, ਦੇਖਿਓ ਜ਼ਰੂਰ। ਚੱਲਦੇ ਹਾਂ ਆਪਾਂ ਧੂਰੀ ਅੱਬੇਵਾਲ ਮਕੈਨੀਕਲ ਵਰਕਸ। ਤੀਜੀ ਪੀੜ੍ਹੀ ਵਾਲੇ ਮਿਸਤਰੀ, ਮਤਲਬ ਤੀਜੀ ਪੀੜ੍ਹੀ ਕਾਰਾਂ ਦੇ ਵਿੱਚ ਆ, ਬਹੁਤ ਟੌਪ ਦੇ ਮਿਸਤਰੀ ਨੇ ਧੂਰੀ ਦੇ ਅੱਬੇਵਾਲ ਮਕੈਨੀਕਲ ਵਰਕਸ ਵਾਲੇ, ਤੇ ਉਹਨਾਂ ਦੇ ਬੇਟਾ ਹੈਗਾ ਗੁਰਪ੍ਰੀਤ, ਉਹਦੇ ਕੋਲ ਆਪਾਂ ਆਏ ਹੈਗੇ। ਚਲੋ ਆਜੋ ਅੰਦਰ ਗੱਲ ਕਰਦੇ ਹਾਂ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਅੱਬੇਵਾਲ ਮਕੈਨੀਕਲ ਵਰਕਸ। ਸਾਹਮਣੇ ਬੈਠੇ ਨੇ ਆਪਣੇ ਗੁਰਪ੍ਰੀਤ ਸਿੰਘ। ਕੀ ਹਾਲ ਹੈ ਜੀ? ਠੀਕ ਠਾਕ ਹੋ?
ਹਾਂਜੀ ਵੀਰ ਜੀ।
ਠੀਕ ਠਾਕ ਹੋ?
ਹਾਂਜੀ।
ਤੇ ਆ ਜਿਹੜੀ ਗੱਲ ਆਪਾਂ ਕਰ ਰਹੇ ਸੀਗੇ, ਗੱਡੀਆਂ ਦੀ ਬਲੋ ਕਿਉਂ ਆਉਂਦੀ ਆ, ਇਸ ਦੀ ਖੋਜ ਪੜਤਾਲ ਕਰਨ ਲਈ ਆਪਾਂ ਇਹਨਾਂ ਕੋਲ ਪਹੁੰਚੇ ਆਂਗੇ। ਆਪਾਂ ਇਹਨਾਂ ਨੂੰ ਇਹਨਾਂ ਦੇ ਮੁਤਾਬਕ ਪੁੱਛਦੇ ਹਾਂ। ਆਪਾਂ ਪਿੱਛੇ ਕੀ ਬੋਲਿਆ ਹੈ ਉਹਦੇ ਬਾਰੇ ਆਪਾਂ ਗੱਲ ਨਹੀਂ ਕਰਾਂਗੇ, ਤੇ ਇਹਨਾਂ ਦੇ ਜੋ ਇਹਨਾਂ ਦੇ ਇਹਦੇ ਬਾਰੇ ਵਿਚਾਰ ਨੇ ਪਹਿਲੇ ਸਵਾਲ ਬਾਰੇ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਅਸੀਂ ਗੱਲ ਕਰ ਰਹੇ ਸੀ ਗੁਰਪ੍ਰੀਤ ਜੀ ਵੀ ਜਿਹੜੀ ਗੱਡੀ ਦੀ ਬਲੋ ਆਉਂਦੀ ਹੈ ਵੀ ਇਹ ਕਿਉਂ ਆਉਂਦੀ ਹੈ?
ਇਹ ਵੀਰ ਜੀ ਬਲੋ ਦਾ ਕੰਮ ਹੁੰਦਾ ਜਿਹੜਾ, ਇੱਕ ਤਾਂ ਜੇ ਇੰਜਨ ਡਾਊਨ ਹੈ, ਰੇਤਾ ਖਿੱਚ ਗਿਆ ਇੰਜਨ ਤਾਂ ਬਲੋ, ਇੱਕ ਜਮਾਂਦਰੂ ਹੁੰਦੀ ਆ।
ਹਾਂ, ਇਹ ਦੋਨਾਂ ਬਾਰੇ ਅਸੀਂ ਗੱਲ ਕਰ ਰਹੇ ਹਾਂ ਕਿ ਉਹੀ ਗੱਲ ਆ ਗਈ, ਇੱਕ ਜਮਾਂਦਰੂ ਬਲੋ ਹੁੰਦੀ ਹੈ, ਇੱਕ ਜਿਹੜੀ ਮਤਲਬ ਗੱਡੀ ਬਲੋ ਮਾਰਦੀ ਨਹੀਂ ਲੇਕਿਨ ਰੇਤਾ ਖਿੱਚਣ ਜਾਂ ਗਰਮ ਹੋਣ ਕਰਕੇ ਉਹ ਬਲੋ ਮਾਰਨ ਲੱਗ ਜਾਂਦੀ।
ਹਾਂਜੀ।
ਹਾਂਜੀ।
ਜਿਹੜੀ ਤਾਂ ਜਮਾਂਦਰੂ ਆ, ਜਿਵੇਂ ਆਪਾਂ ਲਾ ਲਓ ਵੋਕਸਵੈਗਨ, ਸਕੋਡਾ, ਆਡੀ, ਇਹ ਸਾਰੀਆਂ ਇੱਕੋ ਹੀ ਫਰਮ ਦੀਆਂ ਗੱਡੀਆਂ ਨੇ, ਪਰ ਇਹਨਾਂ 'ਚ ਬਲੋ ਹਲਕੀ ਫੁਲਕੀ ਹਰ ਵਕਤ ਨਵੀਂ ਗੱਡੀ 'ਚ ਵੀ ਹੋਏਗੀ। ਇਹਦੇ ਲਈ ਕੀ ਆ, ਇਹ ਜਰਮਨ ਕੰਪਨੀਆਂ ਨੇ ਜਿੰਨੀਆਂ ਵੀ, ਕੱਲੀ ਇਹ ਨਹੀਂ ਕਹਿੰਦੇ ਆਪਾਂ, BMW ਵੀ ਹੋ ਗਈ, ਇਹਨਾਂ ਨੇ ਟੈਕਨੋਲੋਜੀ ਉਸ ਹਿਸਾਬ ਨਾਲ ਬਣਾਈ ਆ, ਗੱਡੀ ਸਮੂਥ ਚੱਲੇ, ਰੈਲੀ ਚੱਲੇ, ਕਲੀਅਰੈਂਸ ਇੰਜਨ ਦੇ ਜਿਹਨੂੰ ਆਪਾਂ ਕਹਿ ਦਿੰਦੇ, ਵੈਸੇ ਕਿਸੇ ਨੂੰ ਇਹਦੇ ਬਾਰੇ ਨਹੀਂ ਪਤਾ ਹੁੰਦਾ। ਇੱਕੋ ਲਖਤ ਆਪਾਂ ਗੱਡੀ ਦੀ ਪਿਕਅਪ ਲੈਣੀ ਆ, ਉਸ ਟਾਈਮ ਪਿਸਟਨ ਫੁੱਲਦੇ ਨੇ। ਉਹਦੇ ਲਈ ਕਲੀਅਰੈਂਸ ਥੋੜਾ ਜਿਹਾ ਇਹਨਾਂ ਨੇ ਜ਼ਿਆਦਾ ਰੱਖਿਆ ਹੁੰਦਾ ਵੀ ਗੱਡੀ ਦਬ ਉਹ ਨਾ ਹੋਵੇ।
ਦਬੇ ਨਾ।
ਹਾਂਜੀ, ਕਿਉਂ ਜੋ ਸਪੀਡ ਆ ਆਪਾਂ ਨਾਰਮਲ ਆਪਣੀਆਂ ਜਿੰਨੀਆਂ ਵੀ ਗੱਡੀਆਂ ਨੇ ਆਪਾਂ 100 120 ਤੇ, ਇਹਨਾਂ ਦੀ 220 ਪਲੱਸ ਸਪੀਡ, ਟੌਪ ਸਪੀਡ ਹੁੰਦੀ ਆ।
ਬਿਲਕੁਲ ਬਿਲਕੁਲ।
ਉਹਦੇ ਲਈ ਇਹ ਇੰਜਨ ਉਨੇ ਹੀ ਕੰਫਰਟੇਬਲ ਰੱਖਣ ਲਈ ਕਰਿਆ।
ਜਿਹੜੀ ਗੱਡੀ ਬਾਅਦ ਚ ਬਲੋ ਮਾਰਨ ਲੱਗ ਜਾਂਦੀ ਆ, ਪਹਿਲਾਂ ਨਹੀਂ ਬਲੋ ਮਾਰਦੀ ਹੁੰਦੀ ਲੇਕਿਨ ਬਾਅਦ ਚ ਮਾਰਦੀ ਆ।
ਉਹ ਜਿਵੇਂ ਲਾ ਲਓ ਵੀ ਆਪਾਂ ਕਹਿ ਦਈਏ ਓਵਰਹੀਟ ਹੋ ਗਈ। ਓਵਰਹੀਟ ਵੀ ਇਹ ਆਪਣੇ ਕਈ ਵਜ੍ਹਾ ਹੋ ਜਾਂਦੀ ਆ, ਪੱਖਾ ਖੜਨਾ ਜਾਂ ਰੇਡੀਏਟਰ ਚੋਕ ਆ ਤਾਂ। ਉਸ ਤੋਂ ਬਾਅਦ ਉਹਦਾ ਪਿਸਟਨ ਦਾ ਸਾਈਜ਼ ਸੁੰਗੜ ਜਾਂਦਾ। ਮੰਨੋ ਵੀ ਕੰਪਨੀ ਦਾ ਕਲੀਅਰੈਂਸ ਉਹਨੂੰ 2000 2500 ਦਿੱਤਾ ਆ, ਸੁੰਗੜ ਕੇ ਉਹ 5000 6000 ਬਣ ਜਾਂਦਾ।
ਆਪਾਂ ਥੋੜਾ ਜਿਹਾ ਚੀਜ਼ ਨੂੰ ਪ੍ਰੈਕਟੀਕਲ ਦੱਸ ਸਕਦੇ ਹਾਂ? ਬਲਾਕ ਪਿਆ ਆਪਣੇ ਕੋਲ।
ਆ ਜਾਓ।
ਇੱਕ ਮਿੰਟ, ਤੁਹਾਨੂੰ ਪ੍ਰੈਕਟੀਕਲ ਦੱਸਦੇ ਆ ਪਿਸਟਨ ਕੀ ਹੁੰਦਾ, ਕਿਵੇਂ ਸੁੰਗੜਦਾ ਉਹ। ਆਪਾਂ ਪੂਰਾ ਡੀਐਨਏ ਕਰ ਦੇਣਾ ਇੰਜਨ ਦਾ। ਦੇਖੋ, ਆ ਆ ਗਿਆ ਬਲਾਕ। ਆਪਾਂ ਬਲਾਕ ਦੇ ਵਿੱਚ ਪਿਸਟਨ ਇਹ ਕੀ ਹੁੰਦਾ ਜੀ, ਇਹ ਸਿਸਟਮ ਕੀ ਹੁੰਦਾ ਇਹ ਦੱਸੋ ਮਾੜਾ ਜਿਹਾ।
ਇਹ ਵੀਰ ਜੀ ਸਲੀਬਾਂ ਨੇ। ਇਹ ਆ ਗਿਆ ਪਿਸਟਨ।
ਇਹ ਹੈ ਜੀ ਪਿਸਟਨ, ਦੇਖੋ।
ਹਾਂਜੀ।
ਆ ਆ ਜੜ ਸਾਰੀ ਬਲੋ ਦੀ।
ਬਲੋ ਦੀ ਜਿਹੜੀ ਪ੍ਰੋਬਲਮ ਹੁੰਦੀ ਆ, ਜਦੋਂ ਆਹ ਰਿੰਗ ਐ ਢਿੱਲੇ ਹੋ ਜਾਂਦੇ ਆ, ਉਦੋਂ ਇਹ ਬਲੋ ਮਾਰਨ ਲੱਗ ਜਾਂਦਾ।
ਠੀਕ ਹੈ। ਇਹਦੇ ਵਿੱਚ ਇਹ ਕਿਵੇਂ ਚੱਲਦਾ, ਕਿਵੇਂ?
ਜਦੋਂ ਆਪਾਂ ਇਹ ਇਸ ਤਰ੍ਹਾਂ ਹੁੰਦਾ ਜੀ।
ਆਹ ਦੇਖੋ, ਇਸ ਤਰ੍ਹਾਂ।
ਪਿਸਟਨ ਇਹ ਗੱਡੀ ਦਾ ਨਹੀਂ, ਇਹ ਫਰਕ ਹੈ।
ਹੂੰ ਹੂੰ
ਆਪਾਂ ਇੱਕ ਦੱਸਣ ਦੇ ਲਈ ਕਰ ਰਹੇ ਹਾਂ। ਠੀਕ ਹੈ ਜੀ। ਜਦੋਂ ਗਰਮ ਹੁੰਦੀ ਆ ਪਿਸਟਨ, ਹਮੇਸ਼ਾ ਇੱਧਰਲੀ ਸਾਈਡ ਤੋਂ ਹੀ ਸੀਜ਼ ਹੋਏਗਾ।
ਅੱਛਾ, ਉਹ ਸੁੰਗੜ ਜਾਂਦਾ।
ਹਾਂ, ਸੁੰਗੜ ਜਾਂਦਾ।
ਪਹਿਲਾਂ ਫੁੱਲ ਦਾ ਗਰਮ
ਵੈਸੇ ਇਹ ਕੰਪਨੀ ਦਾ ਇਹ ਕਿਤੋਂ ਗੋਲ ਨਹੀਂ ਹੁੰਦਾ ਪਿਸਟਨ ਵੀ ਆਪਾਂ ਰਾਉਂਡ ਹੋਈਏ।
ਰਾਉਂਡ ਨਹੀਂ ਹੁੰਦਾ ਇਹ।
ਹਾਂ, ਇਹ ਇੱਥੋਂ ਓਵਲਟੀ ਹੁੰਦੀ ਆ, ਇੱਥੋਂ ਲਿੰਕ ਹੁੰਦਾ, ਕਿਉਂਕਿ ਗਜਨ ਪਿੰਨ ਲੋਹੇ ਦੀ ਆ।
ਅੱਛਾ ਅੱਛਾ
ਗਰਮ ਹੋ ਕੇ ਇਹਨੇ ਫੈਲਣਾ।
ਉਹ ਫਿਰ
ਜਦੋਂ ਵੀ ਫੈਲਣਾ ਤਾਂ ਇੱਧਰ ਨੂੰ ਸਾਈਡਾਂ ਨੂੰ ਹੀ ਫੈਲਣਾ ਇਹਨੇ। ਕੰਪਨੀ ਨੇ ਵੀ ਉਸੇ ਹਿਸਾਬ ਨਾਲ ਇਹ ਰੱਖਿਆ ਹੋਇਆ।
ਬਸ ਠੀਕ ਆ।
ਹਾਂਜੀ।
ਮਤਲਬ ਮੇਨ ਆਪਾਂ ਜਿਹੜੀ ਚੀਜ਼ ਦਿਖਾ ਰਹੇ ਹਾਂ ਉਹ ਇਹ ਹੈ ਵੀ ਇਹ ਜਿਹੜੀ ਚੀਜ਼ ਹੈ, ਇਹ ਪਿਸਟਨ ਹੈ ਜਿਹੜਾ, ਇਹ ਸੁੰਗੜ ਜਾਂਦਾ ਜਦੋਂ ਗਰਮ ਹੁੰਦੀ ਹੈ ਗੱਡੀ। ਫਿਰ ਗੱਡੀ ਮਤਲਬ ਇਹ ਬਲਾਕ ਹੈਗਾ, ਇਹਦੇ ਥੱਲੇ ਚੈਂਬਰ ਹੁੰਦਾ ਤੇ ਉਹਦੇ ਚੋਂ ਬਲੋ ਉੱਠਣ ਲੱਗ ਜਾਂਦੀ ਹੈ।
ਮੰਨੋ ਵੀ ਆਹ ਦੇਖੋ, ਜਿਵੇਂ ਇਸ ਤੇ ਝਰੀਟਾਂ ਪਈਆਂ, ਐਸੇ ਤਰ੍ਹਾਂ ਪਿਸਟਨ ਤੇ ਝਰੀਟ ਆ ਜਾਂਦੀ ਆ।
ਬਹੁਤ ਬਰੀਕ ਬਰੀਕੀ ਵਾਲਾ ਕੰਮ ਹੈ ਇਹ। ਇਹ ਦੇਖਿਆ ਜਾਵੇ, ਇਹ ਰਿੰਗ ਨੇ, ਇਹਨੂੰ ਰੋਕਦੇ ਨੇ ਬਲੋ ਨੂੰ, ਹਨਾ। ਇਹ ਜਦੋਂ ਰਿੰਗ ਘਸ ਜਾਂਦੇ ਨੇ ਜਾਂ ਪਿਸਟਨ ਸੁੰਗੜ ਜਾਂਦਾ ਤਾਂ ਇਹ
ਆਹ ਦੇਖੋ, ਜਦੋਂ ਸਲੀਵ 'ਚ ਐਂ ਟੱਕ ਪੈ ਗਿਆ, ਉਦੋਂ ਮੰਨੋ ਸਲੀਵ ਖੁੱਲੀ ਹੋ ਗਈ, ਕਲੀਅਰੈਂਸ ਵੱਧ ਗਿਆ, ਬਲੋ ਮਾਰਨ ਲੱਗ ਗਈ।
ਬਲੋ ਮਾਰਨ।
ਇਹ ਰੇਤੇ ਦੀ ਵਜ੍ਹਾ ਨਾਲ ਹੀ ਹੋਣਾ।
ਜਿਹੜੇ ਕੰਪਨੀ ਵੱਲੋਂ ਬਲੋ ਮਾਰਦੀਆਂ ਨੇ, ਉਹਨਾਂ ਦਾ ਸਾਈਜ਼ ਫਿਰ ਮਤਲਬ ਆਹ ਚੀਜ਼ ਦਾ ਸਾਈਜ਼ ਘਟਾਇਆ?
ਇਹ ਜਿਵੇਂ ਮੰਨੋ ਵੀ ਇਹਦੀ ਕਲੀਅਰੈਂਸ ਵਧਾਇਆ ਹੋਇਆ, ਜਿੱਦਾਂ ਇੰਜਨ ਵੱਡਾ ਹੋਈ ਜਾਊ, ਓਨਾ ਕਲੀਅਰੈਂਸ ਵੱਡਾ ਵਧਾਈ ਜਾਣਾ।
ਟਾਈਟ ਘੱਟ ਕਰਿਆ ਹੋਇਆ।
ਛੋਟੀ ਗੱਡੀ 'ਚ ਆ ਜਾਈਏ, ਸਵਿਫਟ ਤੋਂ ਸ਼ੁਰੂ ਕਰੀਏ।
ਡੀਜ਼ਲ 'ਚ, ਇਹ 2000, 2500 ਦਾ ਕਲੀਅਰੈਂਸ ਹੁੰਦਾ। ਜਦੋਂ
1000 ਮਤਲਬ ਕੀ ਹੁੰਦਾ ਅੱਗੇ ਇਹ ਇਹਦੀ ਮੇਜ਼ਰਮੈਂਟ?
ਮੇਜ਼ਰਮੈਂਟ ਇੰਚ ਸਾਈਜ਼ ਚ ਲਾਈਏ ਤਾਂ ਉਹਦਾ 1000।
1000।
MM ਸਾਈਜ਼ ਚ ਲਾਈਏ, MM ਸਾਈਜ਼ ਚ ਲਾਈਏ ਤਾਂ 6 6 ਪੁਆਇੰਟ ਬਣਦਾ, 0.6।
MM ਸਾਈਜ਼ ਚ। 6 ਪੁਆਇੰਟ 0.6 MM ਦਾ ਵੀ ਅੱਗੇ ਛੋਟਾ।
MM ਦਾ 0.6।
ਮੇਜ਼ਰਮੈਂਟ ਨੀਚੇ।
ਹਾਂ।
ਠੀਕ ਹੈ।
ਤੇ ਉਹ ਜਦੋਂ ਮੰਨੋ ਵੀ ਪਿਸਟਨ ਘਸ ਗਿਆ ਜਾਂ ਗਰਮ ਹੋ ਕੇ ਕੁਝ ਵੀ ਆ, ਬਲੋ ਦਿਖਾਉਂਦੀ ਆ। ਜਦੋਂ ਮੇਨ ਰੀਜਨ ਇਹ ਆ ਜੇ ਕੰਪਨੀ ਦਾ, ਜਿਵੇਂ ਆਪਾਂ ਕਹੀਏ, ਜਦੋਂ ਰੇਤਾ ਖਿੱਚਣਾ, ਰਿੰਗ ਢਿੱਲੇ ਪੈਣੇ ਤਾਂ। ਪਰ ਜਿਹੜਾ ਆਪਾਂ ਜਿਵੇਂ ਕਹਿੰਦੇ ਯੂਰਪੀਅਨ ਗੱਡੀਆਂ 'ਚ, ਉਹਨਾਂ 'ਚ ਉਹਨਾਂ ਨੇ ਪਹਿਲਾਂ ਹੀ ਉਹਨੂੰ ਰੈਲਾ ਰੱਖਿਆ ਹੋਇਆ ਵੀ ਗੱਡੀ ਭੱਜ ਕੇ ਹੀਟ ਅਪ ਨਾ ਹੋਵੇ।
ਯੂਰਪੀਅਨ ਗੱਡੀਆਂ। ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀ ਜਰਮਨ ਗੱਡੀਆਂ ਨੇ, ਵੋਕਸਵੈਗਨ, BMW, Skoda ਗੱਡੀ ਹੈ, ਇਹ ਗੱਡੀਆਂ 'ਚ ਜੇ ਬਲੋ ਆਉਂਦੀ ਹੈ ਤਾਂ ਇਹਦੇ 'ਚ ਕੋਈ ਆਪਾਂ ਨੂੰ
ਇਹਦੇ ਵਿੱਚ ਕੰਪਨੀ ਦਾ ਤੁਸੀਂ ਇੱਕ ਜਿੰਨਾ ਭਾਈਆਂ ਕੋਲ ਆਪਣੇ ਕੋਲ ਨਵੀਆਂ ਗੱਡੀਆਂ ਨੇ, ਉਹਨਾਂ ਨੇ ਇਹ ਵੀ ਦੇਖਿਆ ਹੋਊਗਾ, ਕਈ ਏਜੰਸੀਆਂ ਮੰਨੋ 15,000 ਕਿਲੋਮੀਟਰ ਤੇ ਸਰਵਿਸ ਆ ਵੋਕਸਵੈਗਨ ਦੀ, ਉਹ ਤੁਹਾਨੂੰ ਹਾਫ ਸਰਵਿਸ ਬੁਲਾਉਂਦੀਆਂ ਨੇ, ਮੀਡੀਅਮ ਸਰਵਿਸ।
Medium service.
ਹਾਂ, ਜਿਨ੍ਹਾਂ ਨੂੰ ਪਤਾ, ਉਹ ਟਾਪ ਅਪ ਕਰਨ ਨੂੰ ਮੁਗਲੈਲ
ਅੱਛਾ, ਇਹ ਟੌਪ ਅਪ ਕਿਵੇਂ?
ਮੁਗਲੈਲ ਪੂਰਾ ਕਰਨ ਲਈ ਥੱਲੇ।
ਪੂਰਾ ਕਰਨ ਲਈ, ਅੱਛਾ।
ਹਾਂ।
ਨਹੀਂ, ਮਤਲਬ ਮੁਗਲੈਲ ਖਾ ਵੀ ਜਾਂਦੀਆਂ ਨੇ?
ਘਟਾਉਂਦੀਆਂ ਨੇ।
ਘਟਾ ਜਾਂਦੀਆਂ ਨੇ।
ਥੋੜੇ ਥੋੜਾ।
ਠੀਕ ਹੈ, ਠੀਕ ਹੈ। ਉਹ ਜਾਨੀ ਕੋਈ ਨੁਕਸ ਨਹੀਂ ਹੈਗਾ ਉਹ?
ਨੁਕਸ ਨਹੀਂ, ਤੇਲ ਹੀਟ ਹੁੰਦਾ, ਮੱਚਦਾ।
ਬਿਲਕੁਲ।
ਉਬਾਲੇ ਤੇ ਹੁੰਦਾ। ਮੰਨੋ 100 ਡਿਗਰੀ ਟੈਂਪਰੇਚਰ ਤੇ ਜਾ ਕੇ, 98 ਡਿਗਰੀ ਤੇ ਜਾ ਕੇ ਪੱਖਾ ਚੱਲਦਾ। ਕੂਲੈਂਟ ਦਾ ਟੈਂਪਰੇਚਰ, ਇੰਜਨ ਆਇਲ ਦਾ ਟੈਂਪਰੇਚਰ ਉਨਾ ਹੀ ਆ, ਬਰਾਬਰ।
ਬਰੋਬਰ।
ਬਰਾਬਰ ਆ। ਉਹ ਜਦੋਂ 98 ਡਿਗਰੀ ਤੇ ਆਪਾਂ ਪਾਣੀ ਹੀ ਲਾ ਲਓ, ਵੈਪਰ ਬਣ ਕੇ ਉੱਡਦਾ ਹੀ ਆ ਨਾ। ਇਸੇ ਤਰ੍ਹਾਂ ਮੁਗਲੈਲ।
ਅੱਛਾ, ਮੁਗਲੈਲ ਵੀ ਉੱਡਦਾ। ਕਮਾਲ ਦੀ ਚੀਜ਼ ਹੈ, ਇਹ ਅੱਜ ਪਹਿਲੀ ਵਾਰ ਪਤਾ ਲੱਗੀ ਹੈ। ਤੇ ਇਹ ਤਾਂ ਆ ਗਈ ਆਪਣੇ ਜਰਮਨ ਵਾਲੀਆਂ ਗੱਡੀਆਂ ਦੀ। ਕੁਝ ਗੱਡੀਆਂ ਜਿਵੇਂ ਹੁਣ ਅੱਜ ਕੱਲ ਨਵੀਆਂ ਗੱਡੀਆਂ ਅਸੀਂ ਸਕਾਰਪੀਓ ਦੇਖਦੇ ਆ, ਨਵੀਆਂ ਏਜੰਸੀਆਂ 'ਚ ਜਾਂਦੇ ਆ।
ਜੋ BS6 ਆ ਗਿਆ, ਜੋ BS6 ਆ ਗਿਆ 2020 ਤੋਂ ਬਾਅਦ, ਉਹਨਾਂ 'ਚ ਵੀ ਸੇਮ ਟੈਕਨੋਲੋਜੀ ਕੰਪਨੀਆਂ ਨੂੰ ਕਰਨੀ ਪੈ ਗਈ।
ਸਾਡੇ ਕੋਲ ਬਹੁਤ ਕਸਟਮਰ ਇਸ ਤਰ੍ਹਾਂ ਦੇ। ਠੀਕ ਆ, ਠੀਕ ਆ।
ਪੋਲਿਊਸ਼ਨ ਦੀ ਵਜ੍ਹਾ ਨਾਲ ਸਾਰਾ ਕੁਝ ਉਹਦਾ ਕਲੀਅਰੈਂਸ ਸੈਟਿੰਗ ਕਰਨੀ।
ਮਤਲਬ ਉਹਨੂੰ ਥੋੜਾ ਰੈਲਾ ਰੱਖਿਆ ਗਿਆ ਪਿਸਟਨ ਨੂੰ ਬਲਾਕ ਦੇ ਵਿੱਚ, ਤਾਂ ਕਿ ਉਹ pickup ਜਲਦੀ
ਤੁਸੀਂ ਹੁਣ ਪਹਿਲਾਂ ਚਲੋ ਤੁਸੀਂ ਸਕਾਰਪੀਓ ਦੀ ਗੱਲ ਕਰੀ ਆ, ਜਦੋਂ ਸਕਾਰਪੀਓ ਆਈ ਸੀ, ਇੰਜਨ ਚਲੋ ਉਹ ਚ ਹੋਰ ਸੀ। ਹੁਣ ਫਿਰ ਉਸ ਤੋਂ ਬਾਅਦ ਇਹਨਾਂ ਨੇ ਜਾਪਾਨ ਦਾ ਈਗਲ ਇੰਜਨ।
ਈਗਲ, ਹਾਂ, ਐਮ ਹੌਕ ਈਗਲ।
ਐਮ ਈਗਲ, ਉਹਦਾ ਤੇ ਉਹਦਾ ਡਿਫਰੈਂਸ ਸਿਰਫ ਇਹਨਾਂ ਨੇ ਐਵਰੇਜ ਦੇ ਉੱਤੇ ਕਰਿਆ ਸੀ।
ਹੂੰ ਹੂੰ ਠੀਕ ਆ।
ਉਹਦੇ ਵਿੱਚ ਪਹਿਲੀ ਟੈਕਨੋਲੋਜੀ ਮਹਿੰਦਰਾ ਦੀ ਇਹ ਸੀ ਵੀ ਮਹਿੰਦਰਾ ਇੱਕ ਟੈਕਨੋਲੋਜੀ ਤੇ ਚੱਲੀ ਜਾਂਦਾ ਸੀ, ਚੱਲੀ ਜਾਣ ਦੋ। ਇਹਨਾਂ ਨੇ 2009 ਚ ਆ ਕੇ ਈਗਲ ਬਣਾਇਆ।
ਹੁਣ ਈਗਲ ਦੀ ਵੀ ਚੱਲ ਰਿਹਾ।
ਹਾਂ, ਉਹਦੇ ਵਿੱਚ ਪਹਿਲਾਂ ਐਵਰੇਜ 12 ਦੀ ਹੁੰਦੀ ਸੀ, ਹੁਣ 17 18 ਕਸਟਮਰ ਕਹਿ ਰਿਹਾ।
ਹਾਂ, ਉਹੀ ਮਤਲਬ ਚੱਕਰ ਆਹੀ ਆ।
ਹਾਂ।
ਪਿਸਟਨ ਰੈਲਾ।
ਹਾਂ।
ਅੱਛਾ, ਇੱਕ ਚੀਜ਼ ਹੋਰ ਸੀ ਆ ਰਹੀ ਦਿਮਾਗ 'ਚ ਵੀ ਆਹ ਕੀ ਪਿਆ ਇੱਧਰ, ਬਲਾਕ?
ਹੈੱਡ।
ਹਾਂ, ਹੈੱਡ।
ਹੈੱਡ।
ਹੈੱਡ ਪਿਆ ਗਾ।
ਹਾਂਜੀ।
ਵੀ ਆਪਾਂ ਹੁਣੀ ਗੱਲ ਕਰ ਰਹੇ ਸੀ ਵੀ ਰੇਤਾ ਖਿੱਚ ਜਾਂਦੀ ਹੈ ਗੱਡੀ।
ਹਾਂਜੀ।
ਵੀ ਰੇਤਾ ਖਿੱਚਣ ਦਾ ਇਹਦੇ ਨਾਲ ਕੀ ਰੋਲ ਹੁੰਦਾ ਹੈ ਹੈੱਡ ਨਾਲ? ਇਹਦੇ ਉੱਤੇ ਹੈੱਡ ਟਿਕਦਾ ਇਹ?
ਹਾਂਜੀ।
ਇਹ ਬਲਾਕ ਹੈ, ਇਹਦੇ ਦੋ ਪਾਰਟ ਹੁੰਦੇ ਨੇ।
ਬੰਦੇ ਦਾ ਵੀ ਹੈੱਡ।
ਹਾਂ, ਬੰਦੇ ਦਾ ਸਿਰ ਤਾਂ ਇਹਦਾ ਵੀ ਸਿਰ।
ਹੈੱਡ ਆ ਜੀ।
ਹਾਂ।
ਸਾਰਾ ਕੁਝ ਹੈੱਡ ਤੋਂ ਹੀ ਚੱਲਦਾ।
ਬਿਲਕੁਲ ਬਿਲਕੁਲ।
ਜੇ ਹੈੱਡ ਪ੍ਰੋਪਰ ਆ ਤਾਂ ਸਟਾਰਟਿੰਗ ਵੀ ਪ੍ਰੋਪਰ ਆ ਨਾਲ।
ਇਹ ਜਿਵੇਂ ਹੁਣ ਇਹ ਆਪਾਂ ਹੈੱਡ ਨੂੰ ਦੇਖਦੇ ਆ ਤਾਂ ਇਹ ਚ ਕੀ ਆਪਣਾ ਨੇੜੇ ਆ ਕੇ ਦਿਖਾਈ ਮਾੜਾ ਜਿਹਾ।
ਹੈੱਡ 'ਚ ਕੰਮ ਵਾਲ ਆ ਜੀ। ਵਾਲ ਨੇ।
ਹਾਂ।
ਜਦੋਂ ਰੇਤਾ ਖਿੱਚ ਕੇ ਇਹਦੀਆਂ ਵਾਲਾਂ ਦੀਆਂ ਸੀਟਾਂ ਇੱਥੇ ਥੱਲੇ ਨੇ, ਉਹ ਡਾਊਨ ਹੋ ਜਾਂਦੀਆਂ ਨੇ, ਵੱਧੀਆਂ ਜਾਂਦੀਆਂ ਨੇ, ਕੰਪਰੈਸ਼ਰ ਰਿਲੀਜ਼ ਹੋਣ ਲੱਗ ਜਾਣਾ। ਉਦੋਂ ਵੀ ਪ੍ਰੋਬਲਮ ਸ਼ੁਰੂ।
ਧੂੰਆਂ ਵੀ ਮਾਰਨ ਲੱਗ
ਧੂੰਆਂ ਮਾਰਨ ਦੀ, ਸਟਾਰਟਿੰਗ ਦੀ, ਮਿਸਿੰਗ ਦੀ, ਬਲੋ ਦੀ।
ਬਲੋ ਦੀ। ਹਾਂ, ਕਿਉਂਕਿ ਇਹੀ ਰੇਤਾ ਫਿਰ ਅੱਗੇ ਇਹ ਚ ਆ ਜਾਣਾ।
ਜਦੋਂ ਇਹ ਵਿੱਚੋਂ ਇਹਦੀਆਂ ਆਹ ਇਹ ਦੰਦੀਆਂ ਵੱਧੀਆਂ ਗਈਆਂ, ਇਹਦੇ ਵਿੱਚੋਂ ਜੀ ਮੁਗਲੈਲ ਉਤਰਨ ਲੱਗ ਜਾਂਦਾ ਥੱਲੇ।
ਓਕੇ, ਠੀਕ ਆ, ਠੀਕ ਆ, ਠੀਕ ਆ। ਫਿਰ ਵਾਈਟ ਧੂੰਆਂ ਜਿਹਾ ਵੀ ਆਉਣ ਲੱਗ ਜਾਂਦਾ।
ਹਾਂ, ਉਹ ਮੁਗਲੈਲ ਜਦੋਂ ਵਿੱਚ।
ਠੀਕ ਆ, ਇਹ ਚੀਜ਼ ਹੁੰਦੀ ਹੈ ਜੀ। ਇਹ ਮਤਲਬ ਹੈੱਡ ਦੇ ਰੋਲ ਕਰਕੇ ਵੀ ਕਈ ਵਾਰੀ ਗੱਡੀ ਬਲੋ ਮਾਰਨ ਲੱਗ ਜਾਂਦੀ ਆ।
ਹਾਂਜੀ।
ਇੰਜਨ ਦੀ ਆਵਾਜ਼ ਦਾ ਵੀ ਫਰਕ ਪੈ ਜਾਂਦਾ। ਜਿਹੜੀ ਹੁਣ ਆਪਾਂ ਗੱਲ ਕਰ ਰਹੇ ਸੀ ਲਾਸਟ ਤੇ ਵੀ ਜਿਹੜੀਆਂ ਗੱਡੀਆਂ ਬਲੋ ਮਾਰਦੀਆਂ ਨੇ, ਕੀ ਉਹਨਾਂ ਦੇ ਇੰਜਨ ਡਾਊਨ ਹੁੰਦੇ ਨੇ?
ਜ਼ਿਆਦਾਤਰ ਪ੍ਰੋਬਲਮ ਇਹ ਆ, ਇੰਜਨ ਡਾਊਨ ਦੀ ਕੋਈ ਐਡੀ ਉਹ ਨਹੀਂ ਹੁੰਦੀ। ਜਦੋਂ ਬਲੋ ਰਾਹੀਂ ਮੁਗਲੈਲ ਦੇ ਛਿੱਟੇ ਮਾਰਨ ਲੱਗ ਗਈ ਜ਼ਿਆਦੇ, ਹਲਕੇ ਫੁਲਕੇ ਤਾਂ ਹੁੰਦੇ ਹੀ ਨੇ, ਉਦੋਂ ਉਹਨੂੰ ਆਪਾਂ ਮੰਨਦੇ ਆ ਵੀ ਬੈਕ ਪ੍ਰੈਸ਼ਰ ਇੰਜਨ ਦੇ ਥੱਲੇ ਹੈ, ਸਲੀਬਾਂ ਦੇ ਵਿੱਚੋਂ ਜੀ ਨਿਕਲ ਰਿਹਾ।
ਇਹ ਸਾਨੂੰ ਆਮ ਹੀ ਦਿੱਕਤ ਆਉਂਦੀ ਹੈ ਵੀ ਆਮ ਹੀ ਲੋਕ ਦੇਖਦੇ ਨੇ ਕਿ ਨਾਲ ਛਿੱਟੇ ਵੀ ਆ ਰਹੇ ਹੁੰਦੇ ਨੇ, ਲੇਕਿਨ ਇੰਜਨ ਸਹੀ ਹੁੰਦਾ।
ਤੁਹਾਨੂੰ ਦੱਸਿਆ ਵੀ ਥੋੜਾ ਜਿਹਾ ਛਿੱਟਾ ਕੋਈ ਦਿੱਕਤ ਵਾਲੀ ਗੱਲ ਨਹੀਂ। ਜਦੋਂ ਜ਼ਿਆਦੇ ਮੰਨੋ ਵੀ ਐਂ ਆ ਬਾਹਰ ਨੂੰ ਆਉਂਦਾ ਭੱਜਿਆ, ਉਹ ਦਿੱਕਤ ਹੈਗੀ ਆ। ਉਹ ਇੰਜਨ ਡਾਊਨ ਦੀ ਤਾਂ ਅੱਜ ਕੱਲ ਕੋਈ ਐਡੀ ਉਹ ਨਹੀਂ ਹੁੰਦੀ। ਇੰਜਨ ਡਾਊਨ ਅਸੀਂ ਉਹਨੂੰ ਕਹਿੰਦੇ ਜਦੋਂ ਇੰਜਨ ਮੁਗਲੈਲ ਘਟਾ ਰਿਹਾ।
ਪਰ ਇਹ ਗੱਲ 'ਚ ਵੀ ਆਪਾਂ ਫਸ ਗਏ, ਆਪਾਂ ਕਹਿੰਦੇ ਵੀ ਕਈ ਗੱਡੀਆਂ ਉਹੀ ਘਟਾਉਂਦੀਆਂ ਨੇ।
ਸਰਵਿਸ ਤੱਕ ਅਸੀਂ ਆਮ ਨਾਰਮਲ 10,000 ਕਿਲੋਮੀਟਰ ਤੱਕ ਕਹਿੰਦੇ ਹਾਂ ਸਵਿਫਟ ਲਈ ਵੀ ਜੇ ਅੱਧਾ ਲੀਟਰ ਘਟਾ ਗਈ ਕੋਈ ਉਹਨੂੰ ਮੰਨੋ
ਕੋਈ ਖਾਸ ਗੱਲ ਨਹੀਂ। ਜ਼ਿਆਦਾ ਉਹੀ ਸਾਰੀ ਖਾ ਗਈ ਫਿਰ ਖਤਮ।
ਉਹ 1000 ਤੇ ਅੱਧਾ ਲੀਟਰ ਖਾ ਗਈ ਉਹ ਆ।
ਇਹ ਇੰਜਨ ਡਾਊਨ ਹੈਗਾ।
ਹਾਂ।
ਜਾਣੀ ਜੇ ਸਰਵਿਸ ਤੇ ਅੱਧਾ ਲੀਟਰ ਖਾ ਗਈ ਤਾਂ ਕੋਈ ਗੱਲ ਨਹੀਂ ਹੈਗੀ।
ਹਾਂਜੀ।
ਹੋ ਜਾਂਦਾ। ਤੇ ਇਹ
ਕਿਉਂ ਉਹ ਚ ਆਇਲ ਘਟਾਉਣ ਦੇ ਵੀ ਕਈ ਜਿਵੇਂ ਆਪਾਂ ਮੰਨੀਏ ਵੀ ਗਲਤੀਆਂ ਕਸਟਮਰ ਦੀਆਂ ਜਾਂ ਗੱਡੀ ਵਾਲੇ ਦੀਆਂ ਆਪਦੀਆਂ ਵੀ, ਸੁਬਾਹ ਸਟਾਰਟ ਨਹੀਂ ਰੱਖਣੀ, ਠੰਡੀ ਠੰਡੀ ਨੂੰ ਐਕਸੀਲੇਟਰ ਦੇਤਾ।
ਬਿਲਕੁਲ। ਮੇਨ ਇਹ ਚੀਜ਼ ਆ ਵੀ ਦੇਖੋ, ਇੰਜਨ ਡਾਊਨ ਨਹੀਂ ਮੰਨਿਆ ਜਾ ਸਕਦਾ ਜੇ ਬਲੋ ਮਾਰਦੀ ਆ। ਬਲੋ ਜੇ ਗੱਡੀ ਸਾਰਾ ਮੁਗਲੈਲ ਖਾ ਜਾਂਦੀ ਆ ਤਾਂ ਤੁਸੀਂ ਇਹਨੂੰ ਇੰਜਨ ਡਾਊਨ ਮੰਨ ਸਕਦੇ ਹੋ, ਤੇ ਨਹੀਂ ਤਾਂ ਅਦਰਵਾਈਜ਼ ਬਲੋ ਤੇ ਛਿੱਟਾ, ਇਹਨਾਂ ਦਾ ਕਹਿਣ ਦਾ ਮਤਲਬ ਨਿਚੋੜ ਸਾਰੀ ਗੱਲਬਾਤ ਦਾ ਇਹੀ ਆ ਵੀ ਸਾਰੀਆਂ ਗੱਡੀਆਂ ਲਗਭਗ ਮਾਰਦੀਆਂ ਨੇ, ਖਾਸ ਕਰਕੇ ਮਹਿੰਦਰਾ ਦੀਆਂ ਗੱਡੀਆਂ, ਵੋਕਸਵੈਗਨ, ਸਕੋਡਾ, ਜਰਮਨ ਦੀਆਂ ਗੱਡੀਆਂ, BMW, Audi ਕੋਈ ਵੀ ਲਾ ਲਓ। ਠੀਕ ਹੈ। ਮੇਨ ਹੁਣ ਇਹਦੇ ਲਾਸਟ ਆਪਾਂ ਤੁਹਾਨੂੰ ਇਹ ਵੀਡੀਓ ਦਾ ਮਤਲਬ ਇਹ ਨਹੀਂ ਵੀ ਤੁਹਾਨੂੰ ਅਸੀਂ ਨੌਲੇਜ ਦੇ ਨਾਲ ਨਾਲ ਤੁਸੀਂ ਆਪਣੀ ਗੱਡੀ ਦੀ ਸੰਭਾਲ ਕਿਵੇਂ ਕਰ ਸਕਦੇ ਹੋ? ਮਤਲਬ ਆਮ ਤੌਰ ਤੇ ਦਿੱਕਤ ਆਉਂਦੀ ਹੈ ਵੀ ਸਾਰਾ ਕੁਝ ਡਾਊਨ ਹੋ ਜਾਂਦਾ, ਹੋਰ ਹੋ ਜਾਂਦਾ, ਇੰਜਨ ਖਤਮ ਹੋ ਗਿਆ ਜੀ, ਹੋਰ ਹੋ ਗਿਆ। ਆਪਾਂ ਨੂੰ ਕੀ ਸਾਵਧਾਨੀ ਰੱਖਣੀ ਚਾਹੀਦੀਆਂ ਨੇ ਜਦੋਂ ਆਪਾਂ ਗੱਡੀ ਸਵੇਰ ਤੋਂ ਆਪਾਂ ਸਟਾਰਟ ਹੋ ਜਾਈਏ, ਮੰਨ ਲਓ ਸਵੇਰੇ ਗੱਡੀ?
ਪਹਿਲੀ ਗੱਲ ਤਾਂ ਵੀਰ ਜੀ, ਸਟਾਰਟ ਕਰਨ ਤੋਂ ਪਹਿਲਾਂ ਕੂਲੈਂਟ, ਇੰਜਨ ਆਇਲ ਚੈੱਕ ਕਰੋ।
ਚੈੱਕ ਕਰਕੇ।
ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਤੁਸੀਂ ਗੱਡੀ ਸਟਾਰਟ ਕਰਤੀ, ਕੰਪਨੀ ਵੀ ਕਹਿੰਦੀ ਆ 5 ਮਿੰਟ ਘੱਟੋ ਘੱਟ ਉਹਨੂੰ ਆਈਡਲਿੰਗ ਤੇ ਚਲਾਓ।
ਟਾਈਮ ਘੱਟ ਹੁੰਦਾ, ਪਰ ਪਹਿਲਾਂ ਸੋਚ ਲਿਆ ਕਰੋ ਵੀ ਆਪਾਂ ਹਲੇ ਡਰੈਸ ਅਪ ਹੋ ਰਹੇ ਹਾਂ ਤਾਂ ਆਪਾਂ 5 ਮਿੰਟ ਗੱਡੀ ਸਟਾਰਟ ਕਰ।
ਹਾਂਜੀ, ਆਈਡਲਿੰਗ ਤੇ ਚਲਾਓ, ਸਾਰਿਆਂ ਨਾਲੋਂ ਮੇਨ ਪ੍ਰੋਬਲਮ। ਉਸ ਤੋਂ ਬਾਅਦ ਇੱਕ ਵਾਰ ਜਦੋਂ ਤੁਸੀਂ ਗੇਅਰ ਲਗਾ ਲਿਆ, ਕੁਛ ਸਕਿੰਟ ਲਈ ਮੰਨੋ ਕਿਲੋਮੀਟਰ ਆਰਾਮ ਨਾਲ।
ਆਰਾਮ ਨਾਲ ਚਲਾਓ।
ਉਸ ਤੋਂ ਬਾਅਦ ਇਹ ਨਹੀਂ ਵੀ ਆਪਾਂ ਗੇਅਰ ਪਾਇਆ ਤਾਂ ਟਾਇਰ ਘੁਮਾ ਕੇ ਚਲਾ ਲਈ।
ਹਾਂ, ਮੰਨ ਲਓ 1000 ਕਿਲੋਮੀਟਰ ਗੱਡੀ ਚੱਲ ਜਾਂਦੀ ਹੈ ਉਸ ਤੋਂ ਬਾਅਦ, ਪਰ ਮਤਲਬ ਪੂਰੇ ਦਿਨ ਦੇ ਵਿੱਚ ਆਪਾਂ ਹੀ ਕਰਾਂਗੇ ਫਿਰ ਇਹ?
ਨਹੀਂ, ਸੁਬਾਹ ਜ਼ਰੂਰੀ ਆ, ਸੁਬਾਹ ਜ਼ਰੂਰੀ ਆ।
ਸੁਬਾਹ ਜ਼ਰੂਰੀ।
ਉਦੋਂ ਜਿਸ ਟਾਈਮ ਬੰਦ ਕਰਨੀ ਆ, ਉਸ ਟਾਈਮ ਵੀ ਆਈਡਲਿੰਗ ਜ਼ਰੂਰੀ ਆ।
ਬਿਲਕੁਲ, ਉਹਨੂੰ ਰਿਲੈਕਸ ਰਹਿਣ ਥੋੜਾ ਜਿਹਾ ਗੱਡੀ ਨੂੰ, ਉਸ ਤੋਂ ਬਾਅਦ ਉਹਨੂੰ ਬੰਦ ਕਰੋ। ਮੰਨ ਲਓ ਆਪਾਂ 1000 ਕਿਲੋਮੀਟਰ ਗੱਡੀ ਚੱਲ ਜਾਂਦੀ ਆ, ਫਿਰ ਉਹਦੇ ਵਾਸਤੇ ਆਪਾਂ ਨੂੰ ਕੀ ਸਾਵਧਾਨੀ ਹੈ? ਮੰਨ ਲਓ 10,000 ਚੱਲਦੀ ਆ ਹਰੇਕ ਗੱਡੀ ਜਾਂ 15,000 ਚੱਲਦੀ ਆ, ਆਪਾਂ ਕੰਪਨੀ ਕਹਿੰਦੀ ਆ 15,000 ਕਿਲੋਮੀਟਰ ਬਾਅਦ ਸਾਡੇ ਕੋਲ ਆਓ, 10,000 ਬਾਅਦ ਆਓ।
ਹਾਂਜੀ।
1000 ਕਿਲੋਮੀਟਰ ਜਾ ਕੇ ਚੱਲ ਕੇ ਵੀ ਆਪਾਂ ਨੂੰ ਕੁਝ ਦੇਖਣਾ ਚਾਹੀਦਾ ਗੱਡੀ ਦਾ ਹੋਰ ਸਪੈਸ਼ਲ?
ਜਿਹੜਾ ਕੰਮ ਹੈ ਜੀ, ਚਾਹੇ ਤੁਸੀਂ ਦਿਨ 'ਚ 500 ਚਲਾਉਂਦੇ ਹੋ, ਚਾਹੇ 1000 ਵੀ ਚਲਾ ਦਿਓ, ਪਰ ਜਿਸ ਟਾਈਮ ਤੁਸੀਂ ਇੱਕ ਵਾਰ ਉਹਨੂੰ ਰੈਸਟ ਦਵਾਤੀ, 4-5 ਘੰਟੇ ਰੈਸਟ ਜ਼ਰੂਰੀ ਆ। ਵੈਸੇ ਤਾਂ ਇੰਨੀ ਲੌਂਗ ਚਲਾਣੀ ਨਹੀਂ ਚਾਹੀਦੀ। ਰੈਸਟ ਤੋਂ ਬਾਅਦ ਉਹਦਾ ਜਦੋਂ 4 ਘੰਟੇ ਖੜਾ ਲਈ ਆਪਾਂ, ਇੰਜਨ ਆਇਲ ਔਰ ਪਾਣੀ ਜ਼ਰੂਰ ਚੈੱਕ ਕਰੋ।
ਠੀਕ ਹੈ।
ਕਿਉਂਕਿ ਇਹ ਜ਼ਰੂਰੀ ਨਹੀਂ ਹੈ ਵੀ ਨਹੀਂ, ਜਦੋਂ ਇੰਨੀ ਲੰਬੀ ਚੱਲਦੀ ਆ ਉਸ ਟਾਈਮ ਤੇਲ ਮੱਚਦਾ ਵਾ।
ਅੱਛਾ, ਬਿਲਕੁਲ।
ਹਾਂਜੀ।
ਨਹੀਂ, ਮੈਂ ਕਈ ਵਾਰ ਸੁਣਿਆ, ਸੁਣਨ ਚ ਆਈ ਹੈ ਵੀ ਆਪਾਂ ਨੂੰ ਏਅਰ ਫਿਲਟਰ ਸਾਫ਼ ਕਰਨਾ ਚਾਹੀਦਾ।
ਏਅਰ ਫਿਲਟਰ ਵੀਰ ਜੀ ਇੰਨੀ ਛੇਤੀ ਵੀ ਜ਼ਰੂਰਤ ਨਹੀਂ।
ਹਾਂ, ਕਿੰਨੇ ਕਿਲੋਮੀਟਰ?
2000, 2500 ਕਿਲੋਮੀਟਰ ਬਾਅਦ ਇੱਕ ਵਾਰ ਏਅਰ ਫਿਲਟਰ।
2000, 2500 ਕਿਲੋਮੀਟਰ ਬਾਅਦ ਤੁਸੀਂ ਆਪਣੀ ਗੱਡੀ ਦਾ ਏਅਰ ਫਿਲਟਰ ਜ਼ਰੂਰ ਸਾਫ਼ ਕਰਵਾ ਲਿਆ ਕਰੋ, ਇਹ ਧਿਆਨ ਰੱਖਿਆ ਕਰੋ ਇਹ ਗੱਲ।
ਸਰਵਿਸ ਦੇ ਵਿੱਚ ਜਿਵੇਂ ਮੰਨੇ ਆਪਾਂ 10,000 ਕਿਲੋਮੀਟਰ, ਦੋ ਵਾਰ ਸਰਵਿਸ ਦੇ ਵਿੱਚ ਵਿੱਚ ਏਅਰ ਫਿਲਟਰ ਸਾਫ਼ ਕਰਾਓ ਤਾਂ ਤੁਹਾਡੀ ਗੱਡੀ ਦੀ ਲਾਈਫ ਬਣੀ ਰਹੂਗੀ। ਏਅਰ ਫਿਲਟਰ ਸਾਫ਼ ਕਰਨ ਦਾ ਵੀ ਤਰੀਕਾ ਵਾ।
ਇਹ ਗੱਲ ਨਾ ਸਹੀ ਆ।
ਇੱਕ ਮਿੰਟ, ਮੈਂ ਫਿਲਟਰ ਚੱਕਦਾ।
ਕਈ ਵਾਰ ਆਪਾਂ ਸੱਤਿਆਨਾਸ਼ ਵੀ ਮਾਰ ਦਿੰਦੇ ਆ ਇਹ ਗੱਲ ਦੇ ਵਿੱਚ ਵੀ ਏਅਰ ਫਿਲਟਰ ਸਾਫ਼ ਕਰਨ ਚੱਲੇ ਆ ਤੇ ਉਲਟਾ ਸਾਫ਼ ਕਰ ਦਿੰਦੇ ਆ। ਹੁਣ ਤੁਹਾਨੂੰ ਦੱਸਣਗੇ ਗੁਰਪ੍ਰੀਤ ਜੀ ਕਿਵੇਂ ਹੁੰਦਾ।
ਮੰਨੋ ਜੀ ਏਅਰ ਫਿਲਟਰ ਆ, ਆਪਾਂ ਇਹਦੇ ਵਿੱਚ ਹਵਾ ਮਰਵਾਉਣ ਲੱਗ ਗਏ। ਹਵਾ ਇੱਧਰ ਹੀ ਇਹਦੇ ਡਸਟ ਆ, ਇੱਧਰੋਂ ਹੀ ਆਪਾਂ ਹਵਾ ਮਾਰੀ।
ਹਾਂ, ਉਹ ਅੰਦਰ ਚਲੀ ਗਈ ਫਿਰ।
ਉਹ ਅੰਦਰ ਚਲੀ ਗਈ।
ਇੰਜਨ ਵਾਲੀ ਆਹ ਇਹਦਾ ਸਾਫ਼ ਸਾਈਡ ਆ ਜਿੱਥੋਂ ਇੰਜਨ ਨੂੰ ਹਵਾ ਜਾਣੀ ਹੈ।
ਏਅਰ ਫਿਲਟਰ ਅੰਦਰੋਂ ਚ ਹੀ ਸਾਫ਼ ਹੋਵੇ, ਬਾਹਰ ਡਸਟ ਹੋਵੇ, ਉਸ ਤੋਂ ਬਾਅਦ ਬੇਸ਼ੱਕ ਦੀ ਬਾਹਰੋਂ ਚ ਹੀ ਵੱਜੇ, ਕਿਉਂਕਿ ਉਹ ਅੰਦਰੋਂ ਹਿੱਲ ਗਈ।
ਕਿੱਡੀ ਵਧੀਆ ਜਾਣਕਾਰੀ ਹੈ ਇਹ। ਜਦੋਂ ਵੀ ਏਅਰ ਫਿਲਟਰ ਸਾਫ਼ ਕਰਾਉਂਦੇ ਹੋ ਤਾਂ ਅੰਦਰਲੇ ਪਾਸਿਓਂ ਕਰਾਓ, ਜਿਹੜਾ ਇੰਜਨ ਦੀ ਸਾਈਡ ਨੂੰ ਏਅਰ ਜਾ ਰਹੀ ਹੈ। ਜਿਹੜਾ ਬਾਹਰੋਂ ਇੰਜਨ ਖਿੱਚ ਰਿਹਾ ਹੈਗਾ, ਉਧਰੋਂ ਪ੍ਰੈਸ਼ਰ ਨਾ ਮਰਵਾਓ ਤਾਂ ਕਿ ਮਿੱਟੀ ਅੰਦਰ ਨਾ ਜਾਵੇ। ਬਹੁਤ ਵਧੀਆ ਜਾਣਕਾਰੀ ਹੈ। ਸਰਵਿਸ ਟਾਈਮ ਤੇ ਕਰਵਾ ਲਓ।
ਬਾਕੀ ਤਾਂ ਸਰਵਿਸ ਟਾਈਮ ਤੇ ਆ।
ਮਿਸਤਰੀ ਇੱਕ ਰੱਖਣਾ ਚਾਹੀਦਾ।
ਦੂਜੀ ਗੱਲ ਸਾਰਿਆਂ ਨਾਲੋਂ ਵੱਡੀ, ਅੱਜ ਕੱਲ ਜੋ ਗੱਡੀਆਂ ਘੱਟ ਚੱਲਦੀਆਂ ਨੇ, ਮੰਨੋ ਸਾਲ 'ਚ ਉਹ 2000 ਕਿਲੋਮੀਟਰ ਚਲਾਉਂਦੇ ਆ, ਪਰ ਸਰਵਿਸ ਉਹਦੇ ਲਈ ਵੀ ਸਾਲ ਦੇ ਅੰਦਰ ਅੰਦਰ ਜ਼ਰੂਰੀ ਹੈ। ਇਹ ਨਾ ਮੰਨੋ ਵੀ 2000 ਚੱਲੀ ਆ ਸਾਡੀ ਗੱਡੀ।
ਦੇਖੋ, ਇਹ ਵੀ ਧਿਆਨ ਰੱਖੋ ਜੀ, ਕਈ ਆਪਾਂ ਕਹਿੰਦੇ
ਆਪਾਂ ਕਹਿ ਦਿੰਦੇ ਆ ਅਸੀਂ ਗੱਡੀ ਸਾਡੀ 2000 ਚੱਲੀ ਆ ਜੀ, ਇਹਨੂੰ ਕੀ ਹੋਇਆ?
ਇਹਨੂੰ ਕੀ ਲੋੜ ਆ ਸਰਵਿਸ ਦੀ?
ਹਾਂ।
ਇਹ ਕਹਿ ਰਹੇ ਨੇ ਵੀ ਇਹਦਾ ਰੀਜ਼ਨ ਦੱਸੋ।
ਰੀਜਨ ਮੰਨੋ ਜੀ, ਆ ਪੇਪਰ ਆ ਇਹਦਾ। ਪੇਪਰ ਤੇਲ 'ਚ ਪਿਆ ਗਲ ਗਿਆ ਜੀ। ਜਿਵੇਂ ਕਹਿੰਦੇ ਬੰਦੇ ਦੇ ਕਲੌਟ ਆ ਗਿਆ, ਉਹੀ ਕਲੌਟ ਇਹਦੇ ਅੰਦਰ।
ਹਾਂ ਹਾਂ ਇਹ ਚੀਜ਼ ਹੈ। ਐ ਆ ਵੀ ਜਦੋਂ ਮੁਗਲੈਲ ਇੱਕ ਥਾਂ ਤੇ ਖੜਾ ਰਹਿੰਦਾ ਤਾਂ ਉਹਦੀ ਲੁਬਰੀਕੇਸ਼ਨ ਖਤਮ ਹੋ ਜਾਂਦੀ ਹੈ।
ਲੁਬਰੀਕੇਸ਼ਨ ਵੀ, ਉਹ ਪੇਪਰ ਜਿਹੜਾ ਉਹ ਗਲ ਜਾਂਦਾ, ਜਿਵੇਂ ਪਾਣੀ 'ਚ ਗੱਤਾ ਸਿੱਟੇ ਤੇ ਗਲਦਾ, ਉਵੇਂ ਤੇਲ 'ਚ ਵੀ ਗਲਦਾ ਜੀ।
ਤੇਲ 'ਚ ਗਲ ਜਾਂਦਾ।
ਹਾਂ।
ਤਾਂ ਤੇਲ ਜ਼ਰੂਰ ਬਦਲ ਲੈਣਾ ਚਾਹੀਦਾ, ਚਾਹੇ 2000 ਹੀ ਚੱਲੀ ਆ, ਜੇ ਸਾਲ 'ਚ ਚੱਲਦੀ ਆ, ਘੱਟ ਚੱਲਦੀ ਆ ਜਿੰਨਾ ਵੀਰਾਂ ਦੀ ਗੱਡੀ।
ਸਾਲ ਦੇ ਅੰਦਰ ਅੰਦਰ ਸਰਵਿਸ ਜ਼ਰੂਰੀ ਆ, ਚਾਹੇ ਕਿਲੋਮੀਟਰ ਪਹਿਲਾਂ ਆਉਂਦੇ ਆ ਤਾਂ, ਜੇ ਨਹੀਂ ਕਿਲੋਮੀਟਰ ਹੁੰਦੇ ਤਾਂ ਸਾਲ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਗੁਰਪ੍ਰੀਤ ਜੀ ਦਾ, ਬਹੁਤ ਸੋਹਣੀ ਜਾਣਕਾਰੀ ਇਹਨਾਂ ਨੇ ਸਾਨੂੰ ਦਿੱਤੀ ਆ। ਮਤਲਬ ਜਿਹੜੀਆਂ ਚੀਜ਼ਾਂ ਸਾਨੂੰ ਵੀ ਨਹੀਂ ਪਤਾ ਸੀਗੀਆਂ, ਉਹ ਇਸ ਵੀਡੀਓ ਦੇ ਵਿੱਚ ਤੁਹਾਨੂੰ ਵੀ ਸੁਣਨ ਨੂੰ ਮਿਲਣਗੀਆਂ। ਬਹੁਤ ਚੰਗੀ ਨੌਲੇਜ ਆ ਜਿਹੜੀ ਅੱਜ ਦੇ ਟਾਈਮ 'ਚ ਕਿਸੇ ਕੋਲ ਟਾਈਮ ਨਹੀਂ ਕਿਸੇ ਨੂੰ ਇਹ ਚੀਜ਼ਾਂ ਦੱਸਣ ਦਾ, ਨਾ ਕੋਈ ਦੱਸੇ, ਕਿਉਂਕਿ ਹਰ ਇੱਕ ਦਾ ਪ੍ਰੋਫੈਸ਼ਨ ਆ ਵੀ ਮੇਰਾ ਬਣਦਾ, ਆਪਾਂ ਕਿਉਂ ਦੱਸੀਏ, ਜੇ ਗੱਡੀ ਖਰਾਬ ਹੋਊ ਤਾਂ ਹੀ ਆਪਾਂ ਨੂੰ ਕੁਝ ਕੰਮ ਮਿਲੂਗਾ। ਤਾਂ ਇਹ ਬਹੁਤ ਧੰਨਵਾਦ ਆ ਗੁਰਪ੍ਰੀਤ ਜੀ ਦਾ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਇਹ ਜਾਣਕਾਰੀ ਦਿੱਤੀ ਆ ਸਾਨੂੰ, ਸਾਡੇ ਦਰਸ਼ਕਾਂ ਨੂੰ ਦਿੱਤੀ ਆ। ਤੇ ਇਸ ਤਰ੍ਹਾਂ ਦੀਆਂ ਹੋਰ ਅਵੇਅਰਨੈਸ ਦੀਆਂ ਵੀਡੀਓ ਅਸੀਂ ਮਤਲਬ ਅਪਲੋਡ ਕਰਦੇ ਰਹਿੰਦੇ ਆ। ਇੱਕ ਲਾਸਟ ਗੱਲ ਹੈ, ਤੁਹਾਨੂੰ ਪੁੱਛਣੀ ਚਾਹੁੰਦੇ ਹਾਂ ਅਸੀਂ, ਤੁਹਾਡੇ ਲਈ ਸਵਾਲ ਹੈ ਵੀ ਅਗਲਾ ਟੌਪਿਕ ਕੀ ਹੋਣਾ ਚਾਹੀਦਾ? ਅਸੀਂ ਤੁਹਾਡੀ ਮਰਜ਼ੀ, ਤੁਹਾਨੂੰ ਕੀ ਲੱਗਦਾ ਵੀ ਤੁਹਾਨੂੰ ਗੱਡੀਆਂ ਦੇ ਬਾਰੇ, ਜਿਵੇਂ ਸਾਡੀ ਫੀਲਡ ਹੈ, ਉਸ ਬਾਰੇ ਤੁਸੀਂ ਕਿਹੜੇ ਟੌਪਿਕ ਬਾਰੇ ਗੱਲ ਕਰਨਾ ਚਾਹੁੰਦੇ ਹੋ, ਕੀ ਪੁੱਛਣਾ ਚਾਹੁੰਦੇ ਹੋ? ਅਸੀਂ ਉਸ ਬਾਰੇ ਆਪਦੀ ਪੂਰੀ ਕੋਸ਼ਿਸ਼ ਕਰਾਂਗੇ 100% ਵੀ ਅਸੀਂ ਉਹਨੂੰ ਤੁਹਾਡੀ ਲੋੜ ਨੂੰ ਪੂਰਾ ਕਰ ਸਕੀਏ। ਚੈਨਲ ਨਾਲ ਬਣੇ ਰਹੋ, ਨਵੀਂ ਨਵੀਂ ਵੀਡੀਓ ਤੁਹਾਡੇ ਜਾਣਕਾਰੀ ਲਈ ਪੈਂਦੀਆਂ ਰਹਿੰਦੀਆਂ ਨੇ। ਤੇ ਮਿਲਦੇ ਹਾਂ ਜੀ, ਕੋਈ ਗੱਲ ਨਹੀਂ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।